ਬਹੁਤ ਜਿਆਦਾ ਇੰਟਰਸਟਿੰਗ ਨੂੰ ਪੰਜਾਬੀ ਲੋਕ ਨੂੰ ਬਹੁਤ ਘੱਟਾ ਹੋਇਆ ਹੈ ਉਹਨਾਂ ਦੇ ਜਾਣ ਕਰਕੇ ਉਦੋਂ 17-18 ਸਾਲ ਦੇ ਸੀ 10th ਕਲਾਸ ਚ ਪੜ੍ਹਦੇ ਤੇ ਉਦੋਂ ਨਾਲ ਲੈਣਾ ਸ਼ੁਰੂ ਕਰ ਦਿੱਤਾ ਪਾਪਕਾਰਾਂ ਤੇ ਬੜੀਆਂ ਬੜੀਆਂ ਵੱਡੀਆਂ ਗੱਡੀਆਂ ਤੇ ਵਧੀਆ ਕੱਪੜਿਆਂ ਚ ਵਧੀਆ ਕੋਠੀਆਂ ਚ ਰਹਿੰਦੇ ਆ ਪਰ ਜਿਹੜੇ ਬੰਦੇ ਨੇ ਉਹਨਾਂ ਨੂੰ ਚੜਾਇਆ ਏ ਉਹਨਾਂ ਨੇ ਇਹਨਾਂ ਦੀ ਕਦਰ ਨਹੀਂ ਕੀਤੀ ਅੱਜ ਉਹਦੇ ਸਸਕਾਰ ਤੱਕ ਨਹੀਂ ਪਹੁੰਚ ਸਕੇ ਅਲੀ ਫੋਨ ਕਰਕੇ ਨਹੀਂ ਪੁੱਛ ਸਕੇ ਕੀ ਗੱਲ ਹੋਈ ਆ ਬੋਰ ਮਹਿਸੂਸ ਹੁੰਦਾ ਜੀ ਕਿਉਂਕਿ ਇਤਜਾ ਇਨੇ ਕਲਾਕਾਰਾਂ ਨੂੰ ਗੀਤ ਦੇ ਕੇ ਚੜਾਇਆ ਹੋਵੇ ਉਹਨਾਂ ਕਰੋਨਾ ਪਤੀ ਬਣਾਇਆ ਹੋਵੇ ਤੇ ਅੱਜ ਨਾ ਪਹੁੰਚਣ ਤੇ ਬਹੁਤ ਦੁੱਖ ਹੈ ਇਹ ਤਾਂ ਗਾਣਿਆਂ ਦੇ ਨਾਲ ਜੀ ਪਹਿਲੇ ਪਹਿਲੇ ਗਾਣੇ ਤੇ ਹਿੱਟ ਹੋਇਆ ਜੀ ਨਸ਼ਤਰ ਗਿਲ ਜੀ ਇਹਦੇ ਗਾਣੇ ਤੇ ਹਿੱਟ ਹੋਏ ਆ ਦਿਲ ਦਿੱਤਾ ਨਹੀਂ ਠੋਕਰਾਂ ਲਾਉਣ ਵਾਸਤੇ ਮਨਿੰਦਰ ਗੱਲ ਜੀ ਬਟ ਖਿੰਦਰ ਬਡਾਲੀ ਜੀ ਇੰਦਰਜੀਤ ਨਿੱਕੂ ਜੀ ਇਹ ਜਿਹੜੇ ਵਧੀਆ ਚੋਟੀ ਦੇ ਕਲਾਕਾਰ ਨੇ ਉਹ ਇਹਨਾਂ ਨੇ ਚੜਾਏ ਆ ਜਦੋਂ ਮਾਇਆ ਚੋਂ ਜਾਂਦਾ ਥੋੜਾ ਹੰਕਾਰ ਚੋਂ ਜਾਂਦਾ ਛੋਟੇ ਬੰਦੇ ਦਾ ਸਾਥ ਛੱਡ ਜਾਂਦਾ ਜੀ ਪਰ ਉਹਨਾਂ ਨੂੰ ਛੱਡਣਾ ਨਹੀਂ ਚਾਹੀਦਾ ਜਿਹੜਾ ਬੰਦਾ ਰੋਟੀ ਦਵੇ ਉਹਦਾ ਚੇਤਾ ਨਹੀਂ ਭੁਲਾਉਣਾ ਚਾਹੀਦਾ ਪਰ ਰੋਟੀ ਤਾਂ ਦਿੰਦਾ ਪਰਮਾਤਮਾ ਪਰ ਰੋਟੀ ਖਵਾਉਣ ਦਾ ਹੀ ਲਵ ਸੀ ਲਵ ਕੀਤਾ ਹੁੰਦਾ ਇੱਕ ਬੰਦਾ ਮਿਹਨਤ ਕਰਕੇ ਲਿਖ ਕੇ ਦਿੰਦਾ ਉਹਦੇ ਲਿਖੇ ਤੇ ਆਪਾਂ ਗਾ ਕੇ ਕਿਤੇ ਦੇ ਕਿਤੇ ਪਹੁੰਚ ਜਾਂਦੇ ਆ ਫੇਰ ਉਹਦਾ ਸਾਥ ਛੱਡਦੀਏ ਤਾਂ ਬਹੁਤ ਮਾੜੀ ਗੱਲ ਹੈ ਜੀ ਬਹੁਤ ਜਿਆਦਾ ਇੰਟਰਸਟਿੰਗ ਪੰਜਾਬੀ ਇਤਿਹਾਸ ਨੂੰ ਬਹੁਤ ਘਾਟਾ ਹੋਇਆ ਹੈ ਉਹਨਾਂ ਦੀ ਜਾਣ ਕਰਕੇ ਉਦੋਂ 17-18 ਸਾਲ ਦੇ ਸੀ 10th ਕਲਾਸ ਤੋਂ ਪੜ੍ਹਦੇ ਸੀ ਉਦੋਂ ਨਾਲ ਲੈਣਾ ਸ਼ੁਰੂ ਕਰ ਦਿੱਤਾ ਕਿੰਨੇ ਤੇ ਗਾਇਕ ਆ ਇਹਨਾਂ ਦੇ ਗਾਣਿਆਂ ਤੋਂ ਬਲੇ ਬਹੁਤ ਜਿਆਦਾ ਬੜੇ 100-150 ਕਲਾਕਾਰ ਬਣੇ ਇਹਨਾਂ ਨਾਲ ਉਹਨਾਂ ਦੇ ਗਾਣੇ ਗਾ ਗਏ ਉਹਨਾਂ ਚੋਂ ਕੁਝ ਫੇਮਸ ਨਾਂ ਆ ਗਏ ਅਮੰਦਰ ਗਿੱਲ ਜੀ ਤੇ ਨਛੱਤਰ ਗਿੱਲ ਨਿੱਕੂ ਜੀ ਤੇ ਆਪਣੇ ਡੀਐਸਪੀ ਦੇ ਕੁਲਵੰਦਰ ਢਿੱਲੋਂ ਤੇ ਸਾਰੇ ਹੋਰ ਬਹੁਤ ਕਲਾਕਾਰ ਜਿਨ੍ਹਾਂ ਨੇ ਇਹਨਾਂ ਨੂੰ ਗਾਣੇ ਦਿੱਤੇ ਤੇ ਵਿਕੰਦਰ ਬਡਾਲੀ ਵਿਕੰਦਰ ਬਡਾਲੀ ਜੀ ਲੱਗਦਾ ਇਹ ਜਦੋਂ ਤੱਕ ਨਾਂ ਦੀ ਚਰਤ ਹੁੰਦੀ ਆ ਉਦੋਂ ਤੱਕ ਕੋਈ ਸਖਸ਼ ਨੂੰ ਪੁੱਛਦਾ ਪੁੱਛਦੇ ਹਾਂ ਜੀ ਹਾਂਜੀ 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 ਸਰ ਉਹਨਾਂ ਚਿਰਤਾ ਕੀ ਕਿੰਨਾ ਕੁ ਮਸ਼ਹੂਰ ਹੋਇਆ ਕੋਈ ਕਾਏ ਕਰ ਪੁੱਛੇ ਸਨ ਨਹੀਂ ਕੋਈ ਨਹੀਂ ਕੋਈ ਮਸ਼ਹੂਰ ਕਲਾਕਾਰ ਨਹੀਂ ਕੋ ਪਹੁੰਚਿਆ बस ਮੁਨਿੰਦਰ ਗੇਲ ਦਾ ਫੋਨ ਆਇਆ ਸੀ ਬਾਕੀ ਹੋਰ ਕੋਈ ਨਹੀਂ ਪਹੁੰਚਿਆ ਲੱਗਦਾ ਇੱਕ ਪਿੰਡ ਦਾ ਨਾਂ ਹੀ ਇੰਨਾ ਦੇ ਨਾਂ ਤੋਂ ਚੱਲਦਾ ਸੀ ਹਾਂਜੀ ਹਾਂਜੀ ਬਹੁਤ ਜੀ ਬਹੁਤ ਮਸ਼ਹੂਰ ਨਾਂ ਹੀ ਨਮਲਵਾਰ ਕਾ ਚੱਲਦਾ ਸੀ ਜੀ ਤੇ ਬਹੁਤ ਜ਼ਿਆਦਾ ਇਹਨਾਂ ਨੇ ਕਲਾਕਾਰਾਂ ਨੂੰ ਚੁੱਕਿਆ ਤੇ ਜੋ ਅੱਜ ਲੱਖਪਤੀ ਬਣੇ ਪਿੰਡ ਨੂੰ ਕਿੰਨਾ ਕੁ ਕਰਤਾ ਹੋਇਆ ਪਿੰਡ ਨੂੰ ਬਹੁਤ ਜ਼ਿਆਦਾ ਜੀ ਬਹੁਤ ਜ਼ਿਆਦਾ ਪਿੰਡ ਨੂੰ ਘਟਾ ਆਇਆ ਕੀ ਕਰਨਾ ਚਾਹਦੇ ਹੋ ਲੋਕਾਂ ਨੂੰ ਜਿਹੜੇ ਇਹਨਾਂ ਦੇ ਗਾਣਿਆਂ ਤੋਂ ਬਨੇ ਸੀ ਅੱਜ ਉਹ ਤੁਹਾਡੇ ਘਰ ਤੱਕ ਵੀ ਨਹੀਂ ਆ ਸਕਦੇ ਸਰ ਉਹਨਾਂ ਨੂੰ ਹੁਣ ਉਹਨਾਂ ਦੀ ਸਮਝ ਆਣਾ ਸਰ ਨਹੀਂ ਆ ਚੱਕੇ ਪਰ ਉਹਨਾਂ ਦੀ ਬਦੌਲਤ ਅੱਜ ਜੋ ਇਨੀ ਤਰੱਕੀਆਂ ਜੀ ਨਾ ਤਾਂ ਦੁਨੀਆ ਮਤਲਬ ਦੀ ਮਤਲਬ ਦੀ ਦੁਨੀਆ ਹੁੰਦਾ ਹਾਂਜੀ ਬਹੁਤ ਮਹਿਸੂਸ ਹੁੰਦਾ ਜੀ ਕਿਉਂਕਿ ਇਹ ਤਜਾ ਇਨੇ ਕਲਾਕਾਰਾਂ ਨੇ ਗੀਤ ਦੇ ਕੇ ਚੜਾਇਆ ਹੋਵੇ ਇਨਾ ਕਰੋੜਾ ਪਤੀ ਬਣਾਇਆ ਹੋਵੇ ਤੇ ਅੱਜ ਨਾ ਪਹੁੰਚਣ ਤੇ ਬਹੁਤ ਦੁੱਖ ਹੈ ਕਿੰਨਰ ਸੇ ਤੋਂ ਬਿਮਾਰੀ ਨਾਲ ਜੂਝ ਰਹੇ ਸੀ ਉਹ ਸਰ ਬਿਮਾਰੀ ਤਾਂ ਨਹੀਂ ਇੰਨੀ ਕਿ ਉਹਨਾਂ ਨੂੰ ਮਾੜੀ ਮੋਟੀ ਸ਼ੂਗਰ ਸੀ ਉਹਦੇ ਕਰਕੇ ਥੋੜਾ ਜਿਹਾ ਉਹਨਾਂ ਦਾ ਪੈਰ ਦਾ ਹੋਇਆ ਤੇ ਉਹ ਪਤਾ ਨਹੀਂ ਲੱਗਾ ਤੇ 2 ਦਿਨ ਰਿਹਾ ਹਸਪੀਟਲ ਤੇ ਦਤੂ ਕੋਈ ਗਾਇਕ ਕਰਾ ਨੇ ਤੁਹਾਡੇ ਨਾਲ ਰਾਬਤਾ ਕੀਤੀ ਨਹੀਂ ਸਰ ਕਿਸੇ ਨੇ ਨਹੀਂ ਕਿਹ ਜੇ ਦਾਨਾ ਰਾਮ ਸਿੰਘ ਆ ਜੀ ਮੇਰਾ ਛੋਟਾ ਭਰਾ ਸੀ ਸਾਰਿਆਂ ਤੋਂ ਛੋਟਾ ਸੀ ਮੇਰੇ ਬੱਚਾ ਵੀ ਪੁੱਤ ਵੀ ਸੀ ਤੇ ਭਰਾ ਵੀ ਸੀ ਬਹੁਤ ਮੇਰੇ ਨਾਲ ਫੈਨਸ ਰਹਿੰਦਾ ਸੀ ਬਹੁਤ ਮੇਰੇ ਨਾਲ ਪਿਆਰ ਸੀ ਮੈਨੂੰ ਉਹਦਾ ਬਹੁਤ ਜਿਆਦਾ ਦੁੱਖ ਆਜੇ ਮੇਰੇ ਮਨ ਨੂੰ 6:00 ਵਜੇ ਆ ਬਹੁਤ ਜਿਆਦੀ ਸੀ ਮੈਂ ਦੁਨੀਆਂ ਤੇ ਬੜਾ ਔਖਾ ਜੀਊਗਾ ਛੋਟੇ ਬੱਚੇ ਛੱਡ ਕੇ ਚਲ ਗਿਆ ਪਰ ਜਿਹੜੇ ਮੇਰੇ ਵੀਰਾਂ ਨੇ ਪੈਰਾਂ ਤੋਂ ਬੂਟਾਂ ਤੇ ਕੀਤੇ ਹੁੰਨੇ ਫਰਸ਼ ਤੋਂ ਅਰਸ਼ ਤੇ ਉਨੇ ਕੀਤਾ ਉਹਨਾਂ ਵੀਰਾਂ ਨੇ ਕੋਈ ਇਹਦੀ ਕਦਰ ਨਹੀਂ ਕੀਤੀ ਆਪਕਾਰਾਂ ਤੇ ਬੜੀਆਂ ਬੜੀਆਂ ਵੱਡੀਆਂ ਗੱਡੀਆਂ ਤੇ ਵਧੀਆ ਕੱਪੜਿਆਂ 'ਚ ਵਧੀਆ ਕੋਟੀਆਂ 'ਚ ਰਹਿੰਦਾ ਹੈ ਪਰ ਜਿਹੜੇ ਬੰਦੇ ਨੇ ਉਹਨਾਂ ਨੂੰ ਚੜਾਇਆ ਏ ਉਹਨਾਂ ਨੇ ਇਹਨਾਂ ਦੀ ਕਦਰ ਨਹੀਂ ਕੀਤੀ ਅੱਜ ਉਹਦੇ ਸਸਕਾਰ ਤੱਕ ਨਹੀਂ ਪਹੁੰਚ ਸਕੇ ਟੈਲੀਫੋਨ ਕਰਕੇ ਨਹੀਂ ਪਹੁੰਚ ਸਕੇ ਕੀ ਗੱਲ ਹੋਈ ਆ ਅਸੀਂ ਇਹ ਗੱਲ ਦਾ ਬਹੁਤ ਅਫਸੋਸ ਕਰਦੇ ਆ ਵਾਹਿਗੁਰੂ ਜੀ ਦੀ ਅਪੀਲ ਕਰਨਾ ਤੇ ਇਹਨਾਂ ਵੀਰਾਂ ਨੂੰ ਬੱਚਿਆਂ ਦਾ ਧਿਆਨ ਕਰਨਾ ਚਾਹੀਦਾ ਇਹਨਾਂ ਬੱਚਿਆਂ ਦਾ ਸਾਥ ਦੇਣਾ ਬਾ ਸਰਕਾਰ ਨੂੰ ਵੀ ਬੇਨਤੀ ਕਰਨਾ ਇਹਨਾਂ ਤਿੰਨਾਂ ਬੱਚਾ ਚ ਇੱਕ ਬੱਤੇ ਨੂੰ ਕੋਈ ਨਾ ਕੋਈ ਨੌਕਰੀ ਦੇਣ ਕਿ ਉਹ ਬੱਚੇ ਰੋਟੀ ਸੌਖੀ ਖਾ ਸਕਣ ਵਾਹਿਗੁਰੂ ਜੀ ਕਾ ਜੀ ਦੱਲ ਲੋਹਾਰ ਕੇ ਪਿੰਡ ਦਾ ਨਾ ਹੀ ਲੋਹਾਰ ਕਾ ਨਿੰਮੇ ਦੇ ਨਾਮ ਨਾਲ ਚੱਲਦਾ ਸੀ ਇਹਨਾਂ ਦੇ ਨਾਲ ਚੱਲਦਾ ਸੀ ਨਿੰਮੇ ਦੇ ਨਾਮ ਦੇ ਨਾਲ ਸਾਰੇ ਵਰਲਡ ਤੇ ਨਾਮ ਚੱਲਦਾ ਪਿੰਡ ਦਾ ਨਾਮ ਰੋਸ਼ਨ ਕੀਤਾ ਨਿੰਮਾ ਲੋਹਾਰਕੇ ਵਾਲਾ ਕੋਈ ਦੂਜਾ ਬੰਦਾ ਵੀ ਲੰਬੇ ਜਾ ਕੇ ਗੱਲ ਕਰਦਾ ਇਹਨੂੰ ਵੀ ਮੈਂ ਨਿੰਮਾ ਲੋਹਾਰਕੇ ਵਾਲਾ ਸਾਡਾ ਭਰਾਵਾ ਸਾਡਾ ਇੱਕ ਪਿੰਡ ਉਹ ਬੰਦਾ ਖੋਚ ਹੋ ਜਾਂਦਾ ਜੀ ਤੇਰਾ ਨਿੰਮੇ ਵਾਲਾ ਪਿੰਡ ਤੂੰ ਨਿੰਮੇ ਦਾ ਭਰਾਵਾ ਬੜੀ ਚੜ੍ਹਦੀ ਕਲਾ ਹੈ ਜੀ ਨਿੰਮੇ ਦੀ ਹਾਂਜੀ ਹਾਂਜੀ ਤੁਸੀਂ ਪਛਾਇਆ ਜੀ ਇਹਦੇ ਗਾਣਿਆਂ ਦੇ ਨਾਲ ਜੀ ਪਹਿਲੇ ਪਹਿਲੇ ਗਾਣੇ ਤੇ ਹੀ ਹਿੱਟ ਹੋਇਆ ਜੀ ਨਛੱਤਰ ਗਿੱਲ ਜੀ ਦੇ ਗਾਣੇ ਤੇ ਹਿੱਟ ਹੋਏ ਆ ਦਿਲ ਦਿੱਤਾ ਨਹੀਂ ਠੋਕਰਾਂ ਲਾਉਣ ਬਾਤ ਮਨਿੰਦਰ ਗਿੱਲ ਜੀ ਵਿਕਿੰਦਰ ਵਿਡਾਲੀ ਜੀ ਇੰਦਰਜੀਤ ਨਿੱਕੂ ਜੀ ਇਹ ਜਿਹੜੇ ਵਧੀਆ ਚੋਟੀ ਦੇ ਕਲਾਕਾਰ ਨੇ ਉਹ ਇਹਨਾਂ ਨੇ ਚੜਾਏ ਆ ਤੇ ਉਹਨਾਂ ਨੇ ਇਸ ਵੇਲੇ ਕੋਈ ਇਹਨਾਂ ਦਾ ਜਾਦ ਨਹੀਂ ਕੀਤਾ ਇਹਨਾਂ ਨੂੰ ਕੀ ਲੱਗਦਾ ਤੁਹਾਨੂੰ ਕਿ ਜਿਹੜੇ ਅੰਮ੍ਰਿਤਸਰ 'ਚ ਵੀ ਰਹਿੰਦੇ ਆ ਕੁਝ ਗਾਇਕਰ ਜਿਹੜੇ ਇਹਨਾਂ ਦੇ ਗਾਣੇ ਲੈ ਕੇ ਨਾਮ ਬਣਾਇਆ ਹਾਂਜੀ ਹਾਂਜੀ ਕੀ ਲੱਗਦਾ ਉਹ ਕਿਉਂ ਨਹੀਂ ਪਹੁੰਚੇ ਉਹ ਜੀ ਛੋੜਾ ਬੰਦਾ ਜਦੋਂ ਮਾਇਆ ਚੋਂ ਜਾਂਦਾ ਥੋੜਾ ਹੰਕਾਰ ਚੋਂ ਜਾਂਦਾ ਛੋਟੇ ਬੰਦੇ ਦਾ ਸਾਥ ਛੱਡ ਜਾਂਦਾ ਜੀ ਪਰ ਉਹਨਾਂ ਨੂੰ ਛੱਡਣਾ ਨਹੀਂ ਚਾਹੀਦਾ ਜਿਹੜਾ ਬੰਦਾ ਰੋਟੀ ਦਵੇ ਉਹਦਾ ਚੇਤਾ ਨਹੀਂ ਭੁਲਾਉਣਾ ਚਾਹੀਦਾ ਪਰ ਰੋਟੀ ਤਾਂ ਦਿੰਦਾ ਪਰਮਾਤਮਾ ਪਰ ਰੋਟੀ ਖਮਾਉਣ ਦਾ ਹੀ ਲਵ ਸੀ ਲਵ ਕੀਤਾ ਹੁੰਦਾ ਇੱਕ ਬੰਦਾ ਮਿਹਨਤ ਕਰਕੇ ਲੇਖ ਕੇ ਦਿੰਦਾ ਉਹਦੇ ਲੇਹੇ ਤੇ ਆਪਾਂ ਗਾ ਕੇ ਕਿਤੇ ਦੇ ਕਿਤੇ ਪਹੁੰਚ ਜਾਂਦੇ ਆ ਫੇਰ ਉਹਦਾ ਸਾਥ ਛੱਡ ਦਈਏ ਤਾਂ ਬਹੁਤ ਮਾੜੀ ਗੱਲ ਹੈ ਜੀ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਹੋਇਆ ਜੀ ਹਰ ਬੰਦੇ ਨੂੰ ਹਰ ਭੈਣ ਭਰਾ ਨੂੰ ਹੋਇਆ ਜੀ